ਨਾਨਕ ਦੁਖੀਆ ਸਭ ਸੰਸਾਰ। ਜਿਹੜਾ ਵੀ ਸਰੀਰ ਧਾਰ ਕੇ ਆਇਆ, ਦੁੱਖ ਬਣੇ ਨੇ ਪਰਮਾਤਮਾ ਨਾਲ ਜੋੜਨ ਲਈ, ਕਿਉਂਕਿ ਮਹਾਂਪੁਰਖ ਆਪ ਜੀ ਦਾਸ ਕੋਲ ਖੜਾ ਹੈ। ਕਿਸੇ ਪ੍ਰੇਮੀ ਨੂੰ ਰਾਤ ਦਾ simran ਦੇ ਦਿੱਤਾ, ਭਾਈ ਤੂੰ ਰਾਤ ਨੂੰ ਇੰਨਾ ਟਾਈਮ ਲਾਉਣਾ ਹੈ। ਦਾਸ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਥੋੜ੍ਹਾ ਟਾਈਮ ਘਟਾ ਦਿਓ ਰਾਤ ਨੂੰ, ਇਹ ਆ ਫੇਰ ਕਰ ਲੈਣਗੇ। ਕਹਿੰਦੇ ਭਾਈ ਇਹ ਲੋਕ ਨੇ, ਇਹ ਤਾਂ ਜਿੱਦਣ ਸੁੱਖ 'ਚ ਪੈ ਜਾਣ ਉੱਦਣ ਹੀ ਰੱਬ ਦਾ ਨਾਮ ਛੱਡ ਦਿੰਦੇ ਨੇ। ਇਹ ਤਾਂ ਕੁੱਤੇ ਦੀ ਪੂੰਛ ਵਾਲੀ ਗੱਲ ਆ, ਕੁੱਤੇ ਦੀ ਪੂੰਛ 'ਤੇ ਪੈਰ ਧਰ ਲਓ, ਜਿੰਨਾ ਇਹ ਚਾਉ ਚਾਉ ਕਰਦੇ ਨੇ ਉਨਾ ਹੀ ਰੱਬ ਦਾ ਨਾਮ ਜਪਦੇ ਨੇ, ਨਹੀਂ ਤਾਂ ਸੁਖੀ ਬੰਦਾ ਤਾਂ ਕੋਈ ਨਹੀਂ ਜਪਦਾ। ਤਾਂ ਕਰਕੇ ਦੁੱਖ ਦਾਰੂ ਸੁੱਖ ਰੋਗ ਪਿਆ। ਇਹ ਜਿਹੜੇ ਦੁੱਖ ਨੇ ਨਾ, ਇੱਕ ਦਵਾਈ ਬਣ ਜਾਂਦੇ ਨੇ, ਜੀਵਨ ਨੂੰ ਸੁਧਾਰ ਦਿੰਦੇ ਨੇ। ਜਿਸ ਦੇ ਇਨਸਾਨ ਦੀ ਜ਼ਿੰਦਗੀ 'ਚ ਦੁੱਖ ਨਹੀਂ ਆਏ, ਸੁੱਖ ਹੀ ਸੁੱਖ ਨੇ। ਸੋ ਉਹ ਦੇਖ ਲਓ ਭਗਤੀ ਬੰਨੀ, ਕੀ ਕਹਿਣਾ, ਕੋਈ ਵਿਰਲਾ ਜੁੜ ਜਾਵੇ, ਨਹੀਂ ਤਾਂ ਸਾਧ ਸੰਗਤ ਦਾਨ ਪੁੰਨ ਤਾਂ ਇਨਸਾਨ ਕਰੀ ਜਾਂਦਾ ਹੈ, ਹੋਰ ਥੋੜ੍ਹੀ ਬਹੁਤੀ ਸੇਵਾ ਕਰ ਲਵੇਗਾ, ਇਹਦੇ ਨਾਲ ਸਰੀਰ ਪਵਿੱਤਰ ਹੁੰਦਾ ਸੇਵਾ ਕਰਨ ਨਾਲ, ਦਾਨ ਪੁੰਨ ਨਾਲ ਧਨ ਪਵਿੱਤਰ ਹੁੰਦਾ, ਨਾਮ ਜਪਣ ਦੇ ਨਾਲ ਮਨ ਪਵਿੱਤਰ ਹੁੰਦਾ। ਤਾਂ ਕਰਕੇ ਨਾਮ ਵੀ ਜ਼ਰੂਰੀ ਹੈ। ਨਾਮ ਨੇ ਹੀ ਪਰਮਾਤਮਾ ਵਿੱਚ ਮਿਲਾਉਣਾ ਹੈ। ਤਦੇ ਕਰਕੇ ਮਹਾਂਪੁਰਖ ਪ੍ਰੇਰਨਾ ਦਿੰਦੇ ਰਹਿੰਦੇ ਨੇ, ਭਾਈ ਜਿੱਥੇ ਸੇਵਾ ਕਰਦੇ ਹੋ, ਦਾਨ ਪੁੰਨ ਕਰਦੇ ਹੋ, ਆਪਦੇ ਗੁਰੂ ਇਸ਼ਟ ਦੇਵ ਵਾਸਤੇ ਜੋ ਆਪਦਾ ਦਸਵੰਧ ਕੱਢਦੇ ਹੋ, ਉਹਦੇ ਨਾਲ ਨਾਲ ਨਾਮ ਬੰਦਗੀ ਜ਼ਰੂਰੀ ਹੈ। ਸੋ ਆਓ, ਇੱਕ ਕੋਈ ਸੇਠ ਜਿਹਨੂੰ ਬਹੁਤ ਹੀ ਦੁੱਖ ਲੱਗਿਆ ਹੈ, ਬਹੁਤ ਦੁਖੀ ਹੈ, ਕਿਸੇ ਵੀ ਚੀਜ਼ ਦੀ ਘਾਟ ਨਹੀਂ, ਮਕਾਨ ਹਵੇਲੀ ਬਹੁਤ ਵੱਡੀ ਹੈ, ਨੌਕਰ ਚਾਕਰ ਬਹੁਤ ਨੇ, ਜਾਇਦਾਦ ਬਹੁਤ ਹੈ, ਪਰ ਘਰ ਦੇ ਵਿੱਚ ਅਜੇ ਕੋਈ ਪੁੱਤਰ ਦੀ ਦਾਤ ਨਹੀਂ ਹੈ। ਪੁੱਤਰ ਦੀ ਦਾਤ ਨਾ ਹੋਣ ਕਰਕੇ ਘਰ ਸੁੰਨਾ, ਬਹੁਤ ਵੱਡਾ ਦੁੱਖ। ਵੀ ਭਾਵ ਜਿਹੜਾ ਮਕਾਨ ਦਾ ਸੁੱਖ ਹੈ ਉਹ ਵੀ ਨਹੀਂ ਸੁੱਖ ਮਿਲਦਾ, ਉਹਦੇ 'ਚ ਵੀ ਉਦਾਸੀ ਹੈ। ਧਨ ਦੌਲਤ ਗਿਣ ਗਿਣ ਕੇ ਰੱਖਦਾ ਹੈ, ਅੱਖਾਂ ਵਿੱਚੋਂ ਅੱਥਰੂ ਆਉਂਦੇ ਨੇ ਵੀ ਕਿਹਦੇ ਵਾਸਤੇ। ਜ਼ਮੀਨ ਜਾਇਦਾਦ ਦੇਖਦਾ, ਨੌਕਰਾਂ ਚਾਕਰਾਂ ਦੇਖਦਾ, ਪਰ ਮਨ 'ਚ ਉਦਾਸੀ ਹੈ, ਬਹੁਤ ਵੱਡਾ ਦੁੱਖ ਹੈ। ਕਿਸੇ ਸਿਆਣੇ ਨੂੰ ਮਿਲਿਆ, ਕਹਿਣ ਲੱਗਿਆ ਵੀ ਮੈਂ ਬਹੁਤ ਦੁਖੀ ਹਾਂ। ਉਹ ਕਹਿੰਦੇ ਗੁਰੂ ਨਾਨਕ ਦੀ ਬਾਣੀ ਤਾਂ ਦੱਸਦੀ ਹੈ ਭਾਈ ਦੁਖੀ ਤਾਂ ਹਰੇਕ ਇਨਸਾਨ ਹੈ। ਉਹ ਕਹਿੰਦਾ ਮੇਰੇ ਵਰਗਾ ਦੁਖੀ ਨਹੀਂ ਹੈ, ਮੈਂ ਬਹੁਤ ਦੁਖੀ ਹਾਂ। ਕੀ ਦੁੱਖ ਹੈ? ਮੇਰੇ ਘਰ ਔਲਾਦ ਨਹੀਂ, ਹੋਰ ਦੁਨੀਆ ਭਰ ਦੇ ਜਿੰਨੇ ਸੁੱਖ ਨੇ ਉਹ ਮੇਰੇ ਕੋਲ ਨੇ, ਇਸ ਤੋਂ ਬਗੈਰ ਮੈਂ ਬਹੁਤ ਦੁਖੀ ਹਾਂ। ਦਰ ਦਰ ਭਟਕਦਾ ਫਿਰਦਾ। ਉਹ ਕਹਿੰਦਾ ਫਿਰ ਕੋਈ ਗੁਰੂਆਂ ਦਾ ਨੁਸਖਾ ਵਰਤ ਲੈ। ਉਹ ਕਹਿੰਦਾ ਨੁਸਖਾ ਕੀ ਹੈ? ਕਹਿੰਦੇ ਨੁਸਖਾ ਜੇ ਵਰਤੇਗਾ ਤਾਂ ਤੂੰ ਸੌਖਾ ਹੋ ਜਾਵੇਂਗਾ। ਗੁਰੂ ਸਾਨੂੰ ਨੁਸਖਾ ਦਿੰਦੇ ਨੇ, ਸਾਧ ਸੰਗਤ 'ਚ ਜਾ ਕੇ ਉਹ ਨੁਸਖਾ ਮਿਲੇਗਾ। ਤੇ ਉਹ ਨੁਸਖਾ ਹੈ, ਉਸ ਨੂੰ ਮਿਹਨਤ ਕਰਨੀ ਪਵੇਗੀ। ਇਹ ਨਾ ਹੋਵੇ ਜਿਵੇਂ ਕਿਸੇ ਵੈਦ ਕੋਲ ਚਲੇ ਗਏ, ਉਹਨੇ ਲਿਖ ਕੇ ਦੇ ਦਿੱਤਾ ਬਈ ਆਹ ਤੈਨੂੰ ਨੁਸਖਾ ਵੀ ਆਹ ਦਵਾਈ ਲੈ ਲਾ। ਉਹਨੇ ਕੀ ਕੀਤਾ ਜਾ ਕੇ, ਜਿਵੇਂ ਵੈਦ ਨੇ ਸਮਝਾਇਆ ਵੀ ਇਸ ਦਵਾਈ ਲੈ ਕੇ ਆਹ ਰਗੜ ਕੇ ਤੂੰ ਪੀਣੀ ਹੈ, ਉਸਨੇ ਘਰ ਜਾ ਕੇ ਨੁਸਖੇ ਵਾਲਾ ਕਾਗਜ਼ ਕੁੰਡੀ ਸਿੱਟਿਆ, ਘੋਟਣਾ ਲਿਆ, ਰਗੜਨ ਲੱਗ ਗਿਆ। ਰਗੜਿਆ, ਉਹਨੂੰ ਗਟਾਗਟ ਪੀ ਗਿਆ। ਜਦੋਂ ਪੀ ਗਿਆ ਫੇਰ ਗਿਆ, ਦੇਖਦਾ ਮੇਰੀ ਜਿਹੜਾ ਦੁੱਖ ਸੀ, ਜਿਹੜੀ ਬਿਮਾਰੀ ਸੀ, ਉਹ ਤਾਂ ਠੀਕ ਨਹੀਂ ਹੋਈ। ਵੈਦ ਕੋਲ ਫੇਰ ਗਿਆ, ਜਾ ਕੇ ਕਹਿਣ ਲੱਗਿਆ ਮੇਰੀ ਬਿਮਾਰੀ ਨਹੀਂ ਠੀਕ ਹੋਈ। ਉਹ ਕਹਿੰਦੇ ਤੂੰ ਨੁਸਖਾ ਵਰਤਿਆ ਨਹੀਂ? ਉਹ ਕਹਿੰਦਾ ਵਰਤਿਆ ਸੀ, ਜਿਹੜਾ ਤੁਸੀਂ ਕੱਲ੍ਹ ਦਿੱਤਾ ਉਹ ਜਦੋਂ ਮੈਂ ਘਰੇ ਜਾ ਕੇ ਘੋਟ ਕੇ ਪੀ ਗਿਆ। ਉਹ ਕਹਿੰਦੇ ਭਲੇ ਪੁਰਸ਼ਾ, ਉਹ ਤਾਂ ਜਿਹੜਾ ਤੈਨੂੰ ਲਿਖ ਕੇ ਦਿੱਤਾ ਸੀ, ਪਹਿਲਾਂ ਤੂੰ ਦੁਕਾਨ 'ਤੇ ਜਾਣਾ ਸੀ, ਦੁਕਾਨ 'ਤੇ ਜਾ ਕੇ ਫਿਰ ਉਹਨੂੰ ਖਰੀਦ ਕੇ ਜਿਹੜਾ ਸੌਦਾ ਸੀ ਘਰੇ ਲਿਆ ਕੇ ਉਹ ਨੁਸਖੇ ਨੂੰ ਰਗੜਦਾ ਰਗੜ ਕੇ ਉਹਦੀ ਪਾਊਡਰ ਬਣਾ ਕੇ ਤੈਂ ਫੇਰ ਖਾਣਾ ਸੀ, ਤੂੰ ਇਹ ਨੁਸਖਾ ਖਰੀਦਣ ਵਾਸਤੇ ਗਿਆ ਸੀ। ਫਿਰ ਇਹ ਕਹਿੰਦੇ ਜੇ ਤੂੰ ਇਸ ਤਰ੍ਹਾਂ ਕਰੇਂਗਾ ਠੀਕ ਹੋ ਜਾਵੇਂਗਾ। ਤੇ ਗੁਰੂ ਜੀ ਵੀ gurbani ਸਾਨੂੰ ਇਹ ਦੱਸਦੇ ਨੇ ਵੀ ਨੁਸਖਾ ਹੈ ਪਰ ਅਸੀਂ ਵਰਤਦੇ ਨਹੀਂ। ਉਹ ਭੋਲੇ ਬਿਮਾਰੀ ਵਾਲੇ ਵਾਂਗੋਂ ਪੜ੍ਹਨ 'ਤੇ ਜ਼ੋਰ ਹੈ, ਉਹਨੂੰ ਵਰਤਣ 'ਤੇ ਨਹੀਂ ਜ਼ੋਰ, ਆਪਦੇ 'ਤੇ ਨਹੀਂ ਲਾਉਂਦੇ। ਉਹ ਕਹਿਣ ਲੱਗਿਆ ਮੈਨੂੰ ਦੱਸ ਕਿਵੇਂ ਕਰਾਂ? ਕਹਿੰਦਾ ਦੇਖ ਨਾ, ਗੁਰੂ ਦੀ ਸ਼ਰਨ ਚੱਲ, ਗੁਰੂ ਅਰਜਨ ਦੇਵ ਮਹਾਰਾਜ ਦੀ, ਤੇਰੀ ਜਿਹੜੀ ਇਹ ਮਨੋਕਾਮਨਾ ਪੂਰੀ ਹੋਵੇਗੀ। ਤੇ ਉਹਨਾਂ ਦਾ ਵੀ ਬਚਨ ਇਹੀ ਹੈ ਜਿਸ ਦੀ ਬਾਬਤ ਇਉਂ ਆਉਂਦਾ ਹੈ, ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ, ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ।
ਸੇਵਾ ਕਰ ਲੈ ਸਾਧੂਆਂ ਦੀ, ਸੇਵਾ ਕਰ ਲੈ ਸਾਧੂਆਂ ਦੀ।
ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ, ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ।
ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ, ਸੇਵਾ ਕਰ ਲੈ ਸਾਧੂਆਂ ਦੀ।
ਜੇ ਤਾਂ ਚਾਰ ਪਦਾਰਥ ਲੈਣੇ, ਜੇ ਤਾਂ ਚਾਰ ਪਦਾਰਥ ਲੈਣੇ,
ਚਾਰ ਪਦਾਰਥ ਲੈਣੇ, ਚਾਰ ਪਦਾਰਥ ਲੈਣੇ।
ਚਾਰ ਪਦਾਰਥ ਲੈਣੇ, ਚਾਰ ਪਦਾਰਥ ਲੈਣੇ,
ਚਾਰ ਪਦਾਰਥ ਲੈਣੇ, ਚਾਰ ਪਦਾਰਥ ਲੈਣੇ।
ਚਾਰ ਪਦਾਰਥ ਲੈਣੇ, ਚਾਰ ਪਦਾਰਥ ਲੈਣੇ,
ਚਾਰ ਪਦਾਰਥ ਲੈਣੇ, ਚਾਰ ਪਦਾਰਥ ਲੈਣੇ।
ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ, ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ।
ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ, ਪਿਆਰਿਆ ਸੇਵਾ ਕਰ ਲੈ ਸਾਧੂਆਂ ਦੀ।
ਜੇ ਕੋ ਚਾਰ ਪਦਾਰਥ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਕਹਿੰਦੇ ਸਾਧ ਸੰਗਤ ਦੇ ਵਿੱਚ ਧਰਮ, ਅਰਥ, ਕਾਮ, ਮੋਕਸ਼, ਇਹ ਚਾਰੇ ਵਸਤੂਆਂ ਦੀ ਪ੍ਰਾਪਤੀ ਹੈ। ਪਰ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਸਾਧੂ ਦਾ ਮਿਸ਼ਨ ਕੀ ਹੈ। ਹੁਣ ਆਪਾਂ ਇੱਥੇ ਸੰਗਤ ਇੰਨੀ ਬੈਠੀ ਹੈ, ਅਸੀਂ ਜੇ ਪੁੱਛੀਏ ਵੀ ਸੰਤ ਮਹਾਰਾਜ ਰਣਜੀਤ ਸਿੰਘ ਬਰਖਤ ਜੀ ਮਹਾਰਾਜ ਦਾ ਕੀ ਮਿਸ਼ਨ ਲੈ ਕੇ ਤੁਰੇ ਸੀ, ਅਸੀਂ ਇਹਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਕਦੇ ਸੋਚਿਆ ਹੀ ਨਹੀਂ ਉਸ ਚੀਜ਼ ਬਾਰੇ। ਅਸੀਂ ਤਾਂ ਇਹ ਸੋਚਿਆ ਵੀ ਸਾਡਾ ਦੁੱਖ ਦੂਰ ਹੋ ਜਾਵੇ, ਉੱਥੇ ਹੀ ਸੀਮਤ ਹਾਂ। ਤਾਂ ਕਰਕੇ ਗੁਰੂ ਕਿਰਪਾ ਕਰੇ, ਤੁਹਾਨੂੰ ਇਹ ਮਿਸ਼ਨ ਦਾ ਪਤਾ ਲੱਗ ਜਾਵੇ ਵੀ ਉਹ ਮਹਾਂਪੁਰਸ਼ਾਂ ਦਾ ਮਿਸ਼ਨ ਕੀ ਸੀ। ਉਹਨਾਂ ਦਾ ਪਾਠ ਕਰਨੇ ਕਰਾਉਣੇ ਨਹੀਂ ਸੀ, ਉਹਨਾਂ ਦਾ ਇਹ ਨਹੀਂ ਸੀ ਵੀ ਉਹ ਲੰਗਰ ਲਾ ਦਿਓ ਜਾਂ ਹੋਰ, ਇਹ ਮਿਸ਼ਨ ਜਗ੍ਹਾ ਜਗ੍ਹਾ ਚੱਲਦੇ ਨੇ। ਉਹਨਾਂ ਦਾ ਅੰਦਰਲਾ ਟਾਂਕਾ ਲਾਉਣ ਵਾਸਤੇ ਆਏ ਸੀ, ਜਿਹੜੇ ਸਭ ਤੋਂ ਵੱਡਾ ਤੀਰਥ ਹੈ, ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਵਹਿ ਰਹਿ ਕਰੇ ਨਿਵਾਸ। ਸੋ ਇਹ ਆਤਮ ਤੀਰਥ ਦਾ ਸਫ਼ਰ ਨਿਬੇੜਨ ਸਾਡਾ ਆਏ ਸੀ। ਕਰਮਾਂ ਵਾਲਿਆਂ ਨੇ ਕਿਸੇ ਨੇ ਬਚਨ ਮੰਨ ਲਿਆ, ਕਿਸੇ ਨੇ ਨਾ ਮੰਨਿਆ। ਸੋ ਐਸੇ ਤਰ੍ਹਾਂ ਹੀ gurbani ਸਾਨੂੰ ਇਹੋ ਜਿਹੇ ਮਹਾਂਪੁਰਖਾਂ ਦੀ ਸ਼ਰਨ ਵਿੱਚ ਜਾਣ ਵਾਸਤੇ ਪ੍ਰੇਰਦੀ ਹੈ ਵੀ ਇਹੋ ਜਿਹੇ ਮਹਾਂਪੁਰਖ ਦੀ ਸੰਗਤ ਕਰਨੀ ਚਾਹੀਦੀ, ਜਿਸ ਦੀ ਬਾਬਤ gurbani ਇਉਂ ਫਰਮਾਨ ਕਰਦੀ ਹੈ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਤੁਰੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਤੁਰੀਏ।
ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਤੁਰੀਏ। ਓ ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਤੁਰੀਏ।
ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਤੁਰੀਏ। ਲੋਕੋ, ਜਿਹੜੇ ਸਤਸੰਗੀ ਜਨੋ, gurbani ਸਾਨੂੰ ਪ੍ਰੇਰਨਾ ਦਿੰਦੀ ਹੈ ਵੀ ਸੰਤ ਕੀ ਗੈਲ ਨਾ ਛੋੜੀਏ। ਜਿਹੜੇ ਉਹ ਰਸਤੇ ਤੇ ਤੁਰੇ ਨੇ ਨਾ, ਆਪਾਂ ਉਹਨੂੰ ਦੇਖ ਦੇਖ ਕੇ ਤੁਰਨਾ ਵੀ ਇਹਨਾਂ ਨੇ ਆਹ ਕੰਮ ਕਰ ਲਿਆ, ਸਾਨੂੰ ਵੀ ਹਿੰਮਤ ਬਖਸ਼ਣ। ਜਦੋਂ ਅਸੀਂ ਇਹ ਸੋਚ ਕੇ ਚੱਲਾਂਗੇ, ਅਵੱਸ ਹੀ ਹਿੰਮਤ ਮਾਲਕ ਬਖਸ਼ੇਗਾ। ਕਹਿੰਦੇ ਸੰਤ ਕੀ ਗੈਲ ਨਾ ਛੋੜੀਏ, ਇਹਦਾ ਕਦੇ ਸਤਸੰਗ ਦਾ ਜਾਂ ਮਹਾਂਪੁਰਸ਼ਾਂ ਦੇ ਸੰਗ ਨਹੀਂ ਛੱਡਣਾ। ਮਨ ਤ੍ਰਿਪਤ ਸ਼ਾਂਤ ਹੋ ਜਾਂਦਾ ਹੈ ਤੇ ਉਹਨਾਂ ਦੇ ਅੱਗੇ ਬੈਠੇ ਤੇ ਨਾਲ ਸਾਡੇ ਪੁੰਨ ਕਰਮਾਂ ਦੀ ਉਤਪਤੀ ਸ਼ੁਰੂ ਹੋ ਜਾਂਦੀ ਹੈ। ਉਹਨਾਂ ਦੀ ਆਪਦੀ ਭਗਤੀ ਦੀ ਇਹ ਜਿਹੜੀ ਹੁੰਦੀ ਹੈ ਬਖਸ਼ਿਸ਼ ਹੁੰਦੀ ਹੈ ਸਿੱਖ ਤੇ। ਤਾਂ ਕਰਕੇ ਸੰਗਤ ਕਰਨ ਨੂੰ ਇੱਕ ਪਾਸੇ ਪ੍ਰੇਰਦੇ ਨੇ, ਦੂਜੇ ਪਾਸੇ ਕਹਿੰਦੇ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ ਭਾਗ, ਬਾਸੋ ਕਾਰ ਪਰਸੀਐ ਤਾਂ ਕਿਛ ਲਾਗੇ ਦਾਗ। ਕਹਿੰਦੇ ਜੇ ਕੋਈ ਕੁਸੰਗੀ ਆਦਮੀ ਮਿਲ ਗਿਆ, ਕੁਸੰਗੀ ਕਹਿੰਦੇ ਕਿਹਨੂੰ ਨੇ?
ਕੁਸੰਗੀ ਕਹਿੰਦੇ ਜਿਹੜਾ ਮਨ ਦੇ ਪਿੱਛੇ ਚੱਲਦਾ ਹੈ। ਮੈਂ ਏਕਣ ਕੀਤਾ, ਮੈਂ ਉਹ ਕੀਤਾ, ਮੈਂ ਆਹ ਕੀਤਾ। ਬਾਣੀ ਪੜ੍ਹ ਕੇ ਵੀ ਕਹਿੰਦਾ ਮੈਂ ਇੰਨੀ ਪੜ੍ਹ ਗਿਆ ਬਾਣੀ, ਉਹ ਕਰ ਗਿਆ। ਇਹ ਸਭ ਮੈਂ ਦੇ ਪੱਠੇ ਨੇ। ਤੇ ਇਹ ਜਿਹੜਾ ਹੈ ਉਹ ਕੁਸੰਗੀ ਹੈ, ਗੁਰੂ ਦੇ ਹੁਕਮ 'ਚ ਨਹੀਂ ਆਇਆ। ਤਾਂ ਕਰਕੇ ਕਹਿੰਦੇ ਜੇ ਉਹ ਆ ਜਾ ਸਾਕਤ ਸੰਗ ਨਾ ਕੀਜੇ ਦੂਰੋਂ ਜਾਈਏ ਭਾਗ। ਕਹਿੰਦੇ ਇਹ ਜਿਹੀਆਂ ਗੱਲਾਂ ਸੁਣਨ ਨੂੰ ਸੁਣੋ ਨਾ, ਕਿਉਂਕਿ ਜੇ ਤੁਸੀਂ ਉਹੋ ਜਿਹੇ ਬੰਦੇ ਦੀ ਗੱਲ ਸੁਣ ਲਈ ਜਿਹੜਾ ਤੁਹਾਡਾ ਪਹਿਲਾਂ ਬਾਣੀ 'ਚ ਮਨ ਲੱਗਦਾ ਜਾਂ simran 'ਚ, ਉਹ ਲੱਗੇਗਾ ਨਹੀਂ, ਉਹ ਕਾਫੀ ਟਾਈਮ ਹਿੱਲ ਜਾਵੇਗਾ। ਆਸਤੇ ਆਸਤੇ ਉਹਦੀਆਂ ਗੱਲਾਂ ਸੁਣਨ ਨੂੰ ਕੱਟ ਕਰਾਂਗੇ, ਫਿਰ ਉਹ ਚੰਗੀ ਐਨਰਜੀ ਫੜਾਂਗੇ। ਫਿਰ ਉਸ ਤੋਂ ਬਾਅਦ ਫਿਰ ਜਿਹੜਾ ਪਿਛਲਾ ਸਿਸਟਮ ਸਾਡਾ ਅੱਗੇ ਧਿਆਨ ਸ਼ਕਤੀ ਵੱਧਦੀ ਹੈ ਤਾਂ ਦੁਬਾਰਾ ਜੁੜੇਗੀ, ਨਹੀਂ ਤਾਂ ਜੁੜਦੀ ਨਹੀਂ ਹੁੰਦੀ।